ਜਿਹਨਾਂ ਦਾ ਸਹੀ ਨੁਕਸਾਨ ਹੋਇਆ ਉਹ ਵੀ ਦੱਸੋ। ਇੱਕ ਇਹ ਹੈ ਜੀ, ਹੈਂ।
ਹਾਂ, ਇੱਦਾਂ ਜੀ।
ਕੋਈ ਨਹੀਂ, ਪਹਿਲਾਂ ਆਪਾਂ ਆਹ ਪਰਿਵਾਰ ਆ ਗਏ ਜੀ।
ਨਹੀਂ ਨਹੀਂ।
ਆਹ ਪਰਿਵਾਰ ਕਿੱਥੇ ਹੈ ਜੀ? ਆਹ ਵਾਲਾ ਪਰਿਵਾਰ ਕਿੱਥੇ ਹੈ ਬਾਈ?
ਆ ਇਹ ਵੀ ਇਹ ਵੀ ਇਹ ਇੱਥੇ ਇੱਥੇ ਹੀ, ਇਹ ਵੀ ਇੱਥੇ ਇੱਥੇ ਇੱਥੇ।
ਇਹ ਪੰਜ ਕੁਆਂਟਲ ਕਣਕ ਉਹ ਵੀ ਭਿੱਜ ਗਈ ਹੈ।
ਅੱਛਾ ਜੀ, ਇਹ ਆ ਆ ਘਰ ਜਿੱਥੇ ਆਪਾਂ ਖੜੇ ਤੁਹਾਡਾ ਘਰ ਹੈ ਜੀ?
ਪੰਜ ਕੁਆਂਟਲ ਹਾਂਜੀ, ਮੇਰਾ ਘਰ ਹੈ ਜੀ ਸਰ, ਕੇ ਪੋਸਲ ਦੇ ਸਰਪੰਚ ਸਾਹਿਬ ਨੂੰ ਲੱਗੇ ਮੇਰੇ।
ਭਾਜੀ, ਦੂਜੀ ਪੈਨਸਲ ਦੋਗੇ ਮੈਨੂੰ? ਠੀਕ। ਤੁਹਾਡਾ ਕੀ ਨਾਂ ਜੀ ਤੁਹਾਡਾ?
ਮਨਜੀਤ ਗਿੱਲ, ਮਨਜੀਤ ਸਿੰਘ ਹੀ ਕਰ ਲਓ।
ਮਨਜੀਤ ਸਿੰਘ ਹੈ ਨਾ ਜੀ?
ਹਾਂਜੀ।
ਸਨ of Dara Singh?
ਹਾਂਜੀ।
ਤੁਹਾਡਾ ਮੋਬਾਈਲ ਨੰਬਰ?
ਇਕਿਆਸੀ ਨੂੰ ਆ ਵੇਖੋ।
ਇਹ ਇਹ ਨੰਬਰ ਤੁਹਾਡਾ ਹੀ ਹੈ ਨਾ?
ਹਾਂਜੀ ਸਰ।
ਠੀਕ ਹੈ। ਇਹ ਆਪਣਾ ਹੁਣ ਇਸ ਵੇਲੇ ਕੀ ਕੀ ਨੁਕਸਾਨ ਹੋਇਆ ਜੀ ਇੱਥੇ?
ਮੇਰਾ ਸੱਤ ਢੱਟ ਗਈ।
ਇਹ ਇੱਕ ਇਹ ਕਮਰਾ, ਇੱਕ ਇਹ ਕਮਰਾ ਜਿਹੜਾ ਢਿੱਠਾ ਜੀ ਤੁਹਾਡਾ?
ਬੈੱਡ ਸਾਰਾ ਗੋਰਾ ਸਾਰਾ ਕੋਈ।
ਇੱਕ ਇੱਕ ਕਮਰਾ ਤੁਹਾਡਾ ਜਿਹੜਾ ਢਹਿ ਗਿਆ ਨਾ ਜੀ?
ਹਾਂਜੀ, ਇੱਕ ਰਸੋਈ ਉਹ ਵੀ ਨਾਲ ਹਿੱਲ ਗਈ, ਉਹ ਮੈਂ ਪੁੱਟ ਤੇ ਕਿਤੇ ਟਰੈਕਟਰ।
ਇੱਕ ਰਸੋਈ ਢਹਿ ਗਈ ਤੇ ਹੋਰ ਆਪਣਾ ਕੋਈ ਬੈੱਡ ਦਾ ਜਾਂ ਹੋਰ ਕੀ ਨੁਕਸਾਨ ਹੋਇਆ?
ਬੈੱਡ, ਕੰਬਲ, ਐਰਾ ਗੋਰਾ, ਗੱਦੇ ਤੇ ਪੰਜ ਕੁਆਂਟਲ ਪੈਂਤੀ ਕਿਲੋ ਕਣਕ।
ਠੀਕ ਹੈ ਜੀ। ਤੇ ਆਪ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਆਪਣੇ ਮੈਂਬਰ ਜਿਹੜੇ ਪਰਿਵਾਰ ਦੇ ਵਿੱਚ ਜੀ ਕੌਣ ਕੌਣ?
ਮੈਂ ਮੇਰੀ ਇੱਕ ਘਰ ਦੀ ਤੇ ਇੱਕ ਮੇਰਾ ਬੱਚਾ।
ਅੱਛਾ, ਬੱਚੇ ਇੱਕ, ਤੁਸੀਂ ਤਿੰਨੇ ਜਣੇ ਰਹਿੰਦੇ ਆ ਜੀ?
ਆਹ ਮਾਤਾ ਹੈਗੀ ਆ ਪਰ ਲੱਗ ਗਿਆ ਵੱਡੇ ਭਰਾ ਨਾਲ।
ਬੱਚਾ ਛੋਟਾ ਹੀ ਹੈ ਨਾ, ਤਿੰਨ ਸਾਲ ਦਾ ਹੀ ਹੈ। ਤੁਸੀਂ ਕੀ ਕੰਮ ਕਰਦੇ?
ਪੰਜ ਛੇ ਸਾਲ ਦਾ ਗਿਣੋ।
ਠੀਕ ਹੈ ਜੀ, ਕੀ ਕੰਮ ਕਰਦੇ ਜੀ?
ਮੇਰਾ ਕਿਰਤ ਮਜ਼ਦੂਰੀ।
ਮਜ਼ਦੂਰੀ ਹੈ ਨਾ ਜੀ?
ਹਾਂਜੀ।
ਬੱਚਾ ਤਾਂ ਪੜ੍ਹਦਾ ਹੀ ਹੈ ਛੋਟਾ।
ਬੱਚਾ ਜਾਂਦਾ ਜਰਾ, ਉਹ ਵੀ ਹਾਲਾਤ ਦੇ ਵਿੱਚ ਠੀਕ ਨਹੀਂ, ਕੁਝ ਉਸ ਤਰ੍ਹਾਂ ਹੀ ਬੋਲਦੇ ਨਹੀਂ। ਇਹ ਵੀ ਲਿਖੋ ਜੋ ਜੋ ਦੋਵੇਂ ਮਾਂ ਪੁੱਤ ਬੋਲਦੇ ਨਹੀਂ।
ਅੱਛਾ ਅੱਛਾ, ਦੋਨੇ ਨਹੀਂ ਬੋਲਦੇ।
ਉਹ ਆ ਕੇ ਵੇਖ ਸਕਦੇ ਜੀ।
ਵਾਹਿਗੁਰੂ ਵਾਹਿਗੁਰੂ।
ਅਜੇ ਤੇ ਮੈਂ ਉਹਨਾਂ ਦੇ ਵਿਚਾਰੇ ਉਮਰ ਵਧੀ ਹੈ, ਮੈਨੂੰ ਤਾਂ ਕਹਿੰਦੇ, ਮੈਨੂੰ ਤਾਂ ਕਈ ਕਹਿੰਦੇ ਵੀ ਤੂੰ ਕਾਂਡਾ, ਤੂੰ ਕਿਹੋ ਜਿਹੀ ਪਸੰਦ ਕਰਨੀ। ਮੈਂ ਬਿਲਕੁਲ ਨਹੀਂ ਇਹ ਗੱਲ ਕਹਿਣੀ।
ਜਿਹੜਾ ਘਰ ਢਿੱਠਾ, ਆਹ ਕਮਰਾ ਢਿੱਠਾ ਭਾਈ ਤੁਹਾਡਾ ਸਾਰਾ ਨਾ?
ਇਹ ਮੇਰਾ ਜੀ।
ਅੱਛਾ, ਇਹ ਤੁਹਾਡਾ ਕਮਰਾ ਢਿੱਠਾ ਆ ਵਾਲਾ?
ਇਹ ਮਹਾਂ ਜੀ।
ਠੀਕ, ਇਹ ਇਹ ਕਮਰਾ ਜਿਹੜਾ ਨਾਲ ਦਾ ਆ?
ਹਾਂਜੀ, ਇਹਨਾਂ ਨੇ ਬਹੁਤ ਪਾਣੀ ਮਾਰ ਮਾਰ ਹੁਣੇ ਪੇਟੀ ਕੱਢੀ ਆ ਉਹ ਕੁਝ ਕੋ ਸਾੜ ਤੇ।
ਕਿੰਨਾ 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 ਕਿੱਥੇ ਅੰਦਰ ਪਾਣੀ ਆ ਗਿਆ ਸੀ ਉਦੋਂ? ਕਿੰਨਾ ਕਿੰਨਾ
ਪਾਣੀ ਭਾਜੀ ਬੜਾ ਬੜਾ ਤੜਾ ਐਨਾ ਚੁੱਕਿਆ ਪਾਣੀ।
ਅੱਛਾ, ਇੱਥੇ ਇੱਥੇ ਤੱਕ ਪਾਣੀ ਆ ਗਿਆ ਜਿਹੜਾ ਛੇ ਛੇ ਫੁੱਟ ਤੱਕ, ਪੰਜ ਚਾਰ ਚਾਰ ਪੰਜ ਪੰਜ ਫੁੱਟ ਤੱਕ ਪਾਣੀ ਆ ਗਿਆ ਸੀ ਨਾ?
ਹਾਂ, ਹੁਣ ਉੱਤੇ ਮਿੱਟੀ ਪਈ ਨਾ ਤਾਂ ਤੁਹਾਨੂੰ।
ਅੱਛਾ ਜੀ, ਅੱਛਾ, ਛੱਤ ਡਿੱਗ ਪਈ ਜਿਹੜੀ ਹੈ ਨਾ?
ਆ ਕੁਝ ਮਿੱਟੀ ਪਈ ਤੇ ਕੁਝ ਸਲਾਬਾ ਵੇਖੋ, ਵੇਖੋ ਹੁਣ ਜੇ ਮੈਂ ਇਸ ਤਰ੍ਹਾਂ ਦੇਖੋ ਮਾੜਾ ਜਿਹਾ, ਬਾਬਾ ਜੀ ਦੇਖੋ ਇੱਕ ਵੈਸੇ ਆ ਆ ਵੀ ਚੀਜ਼ ਗਿਣ ਲੈਣਾ ਤਾਂ ਭਰਤੀ ਜਿਹੜੀ।
ਹਾਂਜੀ ਹਾਂਜੀ
ਆ ਇਸ ਤਰ੍ਹਾਂ ਤਾਂ ਮੈਂ ਚਾਰ ਫੁੱਟ ਲੱਗਣ ਡਿਆ ਤੇ ਇਹ ਪੈਰ ਹੋਰ ਡੂੰਘੇ।
ਜਦੋਂ ਛੱਤ ਡਿੱਗੀ ਆ ਉਦੋਂ ਪਰਿਵਾਰ ਮੈਂਬਰ ਕਿੱਥੇ ਸੀਗੇ?
ਮੈਂ ਆਪਾਂ ਕਿਸੇ ਦੇ ਉੱਥੇ ਇੱਕ ਸੱਤ।
ਚਲੋ ਮਹਾਰਾਜ ਦੀ ਕਿਰਪਾ ਨਾਲ ਉਹ ਬਚਾ ਰਹਿ ਗਿਆ ਨਾ, ਉਹ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਬਚਾ ਕਰ। ਕੋਈ ਗੱਲ ਨਹੀਂ ਭਾਜੀ ਤੁਹਾਡੇ।
ਦੇਖੋ, ਝੂਠ ਨਹੀਂ ਆ ਸਲਾਬਾ।
ਬਿਲਕੁਲ।
ਤੇ ਥੱਲੇ ਹੈ ਵੀ।
ਕਿਹੜਾ ਪਿੰਡ ਭਾਜੀ ਇਹ?
ਮਲਕਪੁਰ ਬਲਾਕ ਸੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਅਜਨਾਲੇ 'ਚ ਪੈਂਦਾ ਜੀ ਨਾ, ਅਜਨਾਲੇ ਦੇ ਵਿੱਚ ਪਿੰਡ ਮਲਕਪੁਰ ਦੇ ਵਿੱਚ ਖੜੇ ਆ। ਤੇ ਸੰਗਤ ਜੀ, ਆਪਾਂ ਦੇਖਦੇ ਆ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੇ ਹੜ੍ਹ ਆਏ ਆ ਉਹਦੇ ਵਿੱਚ ਸਾਡਾ ਜਿਹੜਾ ਪੰਜਾਬ ਆ ਉਹ ਪ੍ਰਭਾਵਿਤ ਹੋਇਆ, ਬਹੁਤ ਇਲਾਕੇ ਪ੍ਰਭਾਵਿਤ ਹੋਏ ਆ, ਬਹੁਤ ਵੱਡਾ ਨੁਕਸਾਨ ਹੋਇਆ। ਉਹਦੇ ਵਿੱਚ ਸਾਡੇ ਐਨ ਆਰ I ਵੀਰ ਭੈਣਾਂ ਭਰਾਵਾਂ ਵੱਲੋਂ ਜਾਂ ਸਾਡੇ ਆਪਣੇ ਭੈ- ਭੈਣਾਂ ਭਰਾਵਾਂ ਵੱਲੋਂ ਇੱਥੋਂ ਇਹ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਆਈਆਂ। ਤੇ ਪਰ ਆਪਾਂ ਅਕਸਰ ਅ, ਉਦੋਂ ਜਦੋਂ ਤੋਂ ਹੀ ਹੜ੍ਹਾਂ ਦਾ ਇਹ ਜਿਹੜਾ ਦੌਰ ਹੈ ਚੱਲਦਾ, ਉਦੋਂ ਤੋਂ ਹੀ ਅਸੀਂ ਇਹਨਾਂ ਇਲਾਕਿਆਂ ਦੇ ਵਿੱਚ ਵਿਚਰਦੇ ਹਾਂ, ਅਲੱਗ-ਅਲੱਗ ਸੇਵਾਵਾਂ ਦੇ ਵਿੱਚ ਵਿਚਰਦੇ ਹਾਂ। ਤੇ ਪਰ ਸਾਨੂੰ ਇੱਕ ਦੁੱਖ ਵੀ ਹੁੰਦਾ ਸੀ ਕਿਉਂਕਿ ਸਾਡੇ ਜਿਹੜੇ ਵੀਰ ਭੈਣ ਭਰਾ ਆ ਪਿੰਡਾਂ ਦੇ ਵਿੱਚੋਂ ਰਸਦ ਇਕੱਠੀ ਕਰਕੇ ਰਾਸ਼ਨ ਲੈ ਕੇ ਜਦੋਂ ਆਉਂਦੇ ਸੀਗੇ, ਜਿਨ੍ਹਾਂ ਪਿੰਡਾਂ ਦੇ ਵਿੱਚ ਤਾਂ ਨੁਕਸਾਨ ਹੋਇਆ, ਜਿੱਦਾਂ ਇਹ ਵੀਰ ਹੋਣਾ ਦਾ ਨੁਕਸਾਨ ਹੋਇਆ, ਇਹ ਤਾਂ ਆਪਣੇ ਜਿਹੜਾ ਘਰ ਦਾ ਸਮਾਨ ਹੈ ਉਹਨੂੰ ਸੰਭਾਲਣ ਦੇ ਉੱਤੇ ਵਿਚਾਰੇ ਬਿਜ਼ੀ ਸੀ, ਹੈ ਨਾ। ਤੇ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਵਾਲੇ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਸੀ ਹੋਇਆ, ਉਹ ਰੋਡਾਂ ਦੇ ਉੱਤੇ ਖੜ ਕੇ ਤੇ ਜਿਹੜਾ ਜੋ ਰਸਦ ਪਿੰਡਾਂ ਦੇ ਵਿੱਚੋਂ ਸਾਡੇ ਵੀਰ ਭੈਣ ਭਰਾ ਇਕੱਠੇ ਕਰਕੇ ਲੈ ਕੇ ਆਉਂਦੇ, ਉਹ ਇੱਕ ਤਰ੍ਹਾਂ ਦੀ ਲੁੱਟ ਹੋ ਰਹੀ ਸੀਗੀ।
ਬਰਾਬਰ ਬਰਾਬਰ ਬਰਾਬਰ।
ਤੇ ਬਿਲਕੁਲ ਅਸੀਂ ਉਹਦੇ ਲਈ ਪਹਿਲਾਂ ਵੀ ਲਗਾਤਾਰ ਵੀਡੀਓ ਪਾਈਆਂ, ਪਰ ਸਾਡਾ ਹੀ ਕੋਸ਼ਿਸ਼ ਇਹ ਹੁੰਦੀ ਕਿ ਗਰਾਊਂਡ ਲੈਵਲ ਤੇ ਜਾ ਕੇ ਦੇਖੀਏ। ਅਸੀਂ ਅੱਜ ਇਸ ਪਰਿਵਾਰ ਕੋਲ ਆਏ ਹਾਂ, ਤੁਹਾਡੇ ਕੋਲ ਪਰਿਵਾਰ ਦਾ ਨੰਬਰ ਵੀ ਅਸੀਂ ਸਾਂਝਾ ਕੀਤਾ, ਜਾਂ ਫਿਰ ਆਪ ਜੀ ਸਾਡੇ ਕੋਲ ਸਾਡੇ ਨਾਲ ਸੰਪਰਕ ਕਰਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਆ। ਅਸੀਂ ਸਾਰੇ ਪਰਿਵਾਰਾਂ ਜਿੱਥੇ ਤੱਕ ਜਿੰਨਾ ਵੀ ਅਸੀਂ ਪਹੁੰਚ ਸਕਦੇ ਆ ਪਰਿਵਾਰਾਂ ਦੇ, ਕਿਉਂਕਿ ਇਸ ਪਿੰਡ ਦੇ ਵਿੱਚ ਹੱਲੇ ਤੱਕ ਕੋਈ ਵੀ ਜਿਹੜਾ ਆ ਸੇਵਾ ਨਹੀਂ ਪਹੁੰਚੀ। ਇੱਕ ਘੋਨੇਵਾਲ ਪਿੰਡ ਮਸ਼ਹੂਰ ਹੋਇਆ ਜਾਂ ਹੋਰ ਇੱਕ ਦੋ ਪਿੰਡ ਮਸ਼ਹੂਰ ਹੋਏ, ਸਾਰੇ ਵੀਰ ਭੈਣ ਜਿਹੜੇ ਆ ਉਸੇ ਪਿੰਡ ਦੇ ਵਿੱਚ ਮੇਲੇ ਲੱਗ ਗਏ ਆ, ਪਰ ਜਿਨ੍ਹਾਂ ਪਿੰਡਾਂ ਦੇ ਵਿੱਚ ਹਲ ਜ਼ਿਆਦਾ ਨੁਕਸਾਨ ਵੀ ਹੋਇਆ ਉੱਥੇ ਹੱਲੇ ਤੱਕ ਨਹੀਂ ਪਹੁੰਚ ਰਹੇ। ਤੇ ਅਸੀਂ ਲਿਸਟਾਂ ਸਾਂਝੀਆਂ ਕਰ ਰਹੇ ਹਾਂ, ਜਿਹੜੇ ਵੀਰ ਭੈਣ ਭਰਾ ਕੋਈ ਸੇਵਾ ਕਰਨੀ ਚਾਹੁੰਦੇ ਆ ਸਾਡੇ ਕੋਲ ਪਰਿਵਾਰ ਦੀ ਲਿਸਟ ਲੈ ਕੇ ਡਾਇਰੈਕਟ ਪਰਿਵਾਰ ਦੀ ਮਕਾਨ ਦੀ ਸੇਵਾ ਕਰ ਸਕਦੇ ਆ, ਤੇ ਉਹ ਸਾਨੂੰ ਦੱਸ ਸਕਦੇ ਕਿ ਇਸ ਪਰਿਵਾਰ ਦੀ ਜਿਹੜੀ ਇਹ ਸੇਵਾ ਹੋ ਗਈ, ਉਸ ਤੋਂ ਬਾਅਦ ਤਾਂ ਜੋ ਅਗਲੇ ਵੀਰ ਭੈਣ ਨੂੰ ਅਗਲੇ ਪਰਿਵਾਰ ਦੀ ਲਿਸਟ ਦਿੱਤੀ ਜਾ ਸਕੇ। ਤੇ ਬਾਈ ਅਸੀਂ ਤੁਹਾਡੇ ਨਾਲ ਇੱਕ ਹੋਰ ਵੀ ਵਾਅਦਾ ਕਰਕੇ ਜਾਂਦੇ ਆ ਵੀ ਜਿਹੜੇ ਤਾਂ ਪਰਿਵਾਰ ਦੇ ਮਕਾਨ ਸਾਡੇ ਵੀਰਾਂ ਭੈਣਾਂ ਵੱਲੋਂ ਹੋ ਗਏ ਉਹ ਤਾਂ ਹੋ ਗਏ, ਤੇ ਜਿਹੜੇ ਕੋਈ ਰਹਿ ਵੀ ਜਾਊਗੇ ਉਹ ਅਸੀਂ ਆਪਣੀ ਸੰਸਥਾ ਵੱਲੋਂ ਤੇ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਉਹ ਮਕਾਨਾਂ ਦਾ ਵੀ ਜਿੰਨੀ ਅਸੀਂ ਵੱਧ ਤੋਂ ਵੱਧ ਸੇਵਾ ਕਰ ਸਕਦੇ ਜ਼ਰੂਰ ਕਰਕੇ ਜਾਵਾਂਗੇ, ਇਕੱਲੇ ਮਕਾਨਾਂ ਦੇ ਨਾਲ ਹੀ ਨਹੀਂ, ਕਿਉਂਕਿ Guru Ki Rasoi khararachharwal ਤੇ Guru Ki Rasoi ਨਵਾਂ ਸ਼ਹਿਰ ਦੇ ਵਿੱਚ ਸਾਡੇ ਜਿਹੜੇ ਪਰਿਵਾਰ ਸਾਡੇ ਨਾਲ ਸੇਵਾ ਦੇ ਤੌਰ ਤੇ ਪੱਕੇ ਜੁੜੇ ਹੋਏ ਆ, ਉਹਨਾਂ ਦੇ ਵੱਲੋਂ ਕੱਪੜਿਆਂ ਦੀ ਸੇਵਾ, ਹੋਰ ਰਸ ਦੀ ਸੇਵਾ ਜਿਹੜੀ ਆ ਉਹ ਲਗਾਤਾਰ ਪਹੁੰਚਾਈ ਗਈ ਆ, ਕਾਫੀ ਸੇਵਾ ਉੱਥੇ ਪਹੁੰਚੀ ਹੋਈ ਆ, ਤੇ ਉਹ ਵੀ ਅਸੀਂ ਨਾ ਪਰਿਵਾਰਾਂ ਤੱਕ ਪਹੁੰਚਾਵਾਂਗੇ, ਕਿਉਂਕਿ ਸਾਡਾ ਇੱਕੋ ਹੀ ਮਕਸਦ ਹੈ ਕਿ ਅਸੀਂ ਗਰਾਊਂਡ ਲੈਵਲ ਤੇ ਪਹੁੰਚ ਕੇ ਹੀ ਇਹ ਸੇਵਾ ਜਿਹੜੀ ਪਹੁੰਚਾਉਣੀ ਆ, ਉਹ ਬਿਲਕੁਲ ਵੀ ਉਹਨੂੰ ਵੇਸਟ ਨਹੀਂ ਹੋਣ ਦੇਣਾ। ਤੇ ਹੋਰ ਭਾਜੀ ਮੈਨੂੰ ਦਿਖਾ ਲਿਓ ਕਿੰਨੇ ਕਿਹੜੇ ਘਰਾਂ ਦਾ ਹੋਇਆ ਨੁਕਸਾਨ ਹੈ, ਤੇ ਹੋਰ ਵੀ ਹੈ ਕੋਈ ਘਰ?
ਨਹੀਂ ਭਾਜੀ ਵੇਲੋ ਕਿੰਨੇ ਦਿਨ ਅੰਦਰ ਪਾਣੀ ਚੜਿਆ ਸੀ। ਝਾਤੀ ਮਾਰੋ ਤਾਂ ਤੇ ਕੋਠੇ ਤੇ ਚੜੇ ਸੀ।
ਅੱਛਾ ਜੀ, ਉਹ ਸਾਰਾ ਇੰਨੇ ਇੰਨਾ ਪਾਣੀ ਚੜ ਗਿਆ ਸੀ।
ਉੱਤੇ ਪਾਣੀ ਦੀ ਮਾਰ ਰਹੇ ਨੇ, ਕੱਪੜੇ ਕੁਪੜੇ ਭੇਜੇ ਕੋਠੇ ਦੇ
ਫਿਰ ਤੁਸੀਂ ਕੋ- ਕੋਠਿਆਂ ਦੇ ਉੱਤੇ ਰਹੇ ਜੀ ਉਸ ਟਾਈਮ?
ਆਹ ਕੋਠੇ ਤੇ ਰਿਹਾ, ਫਿਰ ਲੱਥਾ ਗਾਰਾ ਇਹਨਾਂ ਨਾਲ ਚੜਿਆ ਚਾਰ ਦਿਨ ਸਫਾਈ ਕਰ ਮੁੰਡੇ ਕੋ
ਆ ਕੁਝ ਸਾਡਾ ਸਮਾਨ ਪਿਆ ਥੋੜਾ ਬਹੁਤਾ ਬਚ ਗਿਆ, ਬਾਕੀ ਬੜਾ ਮੰਦਾ ਹਾਲ ਹੋਇਆ। ਤੁਹਾਨੂੰ ਮੈਂ ਕਣਕ ਤੁਹਾਨੂੰ ਮੈਂ ਕਣਕ
ਅੱਛਾ ਜੀ,
ਆਹੋ, ਕਣਕ ਵੀ ਪੇਟੀ ਉਹ ਟੁੱਟ ਗਈ ਕੋਹ ਲੀੜੇ
ਦਿਖਾਣਾ ਤਾਂ ਪਲੀਜ਼ ਮਾਫ ਕਰਿਓ, ਗੁਰੂ ਘਰ ਦੇ ਬੰਦੇ ਇਸ ਤਰ੍ਹਾਂ ਨਹੀਂ ਕਰ, ਰੂੜੀ ਤੇ ਸੁੱਟਣੀ ਪੈਣੀ ਤੂੰ ਆਸੇ। ਤੇ ਉਹ ਡਰਾਮਾਂ ਦੇ ਆਉਣੇ ਤੋਂ ਡਰਾਮ ਪੇਟੀਆਂ ਹੁਣੇ ਤੋਂ ਦੀ ਗਲੀ 'ਚ ਤਾਂ ਦੁਕਾਨ ਨੇ ਮੇਰੀਆਂ
ਹਾਂ ਜੀ ਹਾਂ, ਜਿਹੜੇ ਜਿਵੇਂ ਖਰਾਬ ਹੋ ਗਏ ਹੁਣ ਕੀ ਕਰਨਾ ਨਾ। ਹਾਂ ਜੀ ਹਾਂ ਜੀ।
ਰਜਾਈਆਂ ਪਾੜ ਗਈਆਂ ਸਾਰੀਆਂ।
ਤੁਹਾਡੇ ਸਾਹ।
ਨਹੀਂ ਕਿੰਨੇ ਦਿਨ ਫਿਰ ਕੋਠੇ ਤੇ ਰਹੇ ਜੀ ਤੁਸੀਂ?
ਉੱਥੇ ਰਹੇ ਹੈਗੇ, ਐਨਾ ਪਾਣੀ
ਉਹ ਤੇ ਸੱਤ ਦੇ ਮਾੜਾ ਮੋਟਾ ਬਚ ਗਏ ਥੋੜੇ ਮਾੜਾ ਮੋਟਾ ਇਹ ਇਹ
ਹੂੰ,
ਚੜਿਆ ਸੀ ਇੱਥੇ।
ਗਿਆਰਾਂ ਦਸ ਵੱਜ ਗਏ
ਕਿਉਂਕਿ ਹੱਲੇ ਅਸੀਂ ਹੱਲੇ ਵੀ ਉਹ ਮਕਾਨ ਘਰਾਂ ਦੇਖਦੇ ਆ ਜਿਹੜੇ ਹੱਲੇ ਵੀ ਛੱਤਾਂ ਦੇ ਉੱਪਰ ਹੀ ਲੋਕ ਜਿਹੜੇ ਆ ਉਹ ਆਪਣੇ ਟੈਂਟ ਲਾਏ ਹੋ ਆ ਨਾ, ਹੱਲੇ ਵੀ ਛੱਤਾਂ
ਲਾਪਰਵਾਹੀ ਵਿੱਚ। ਹਾਂ ਹਾਂ, ਉਹ ਉਹ ਲੈਂਟਰ
ਰਜਾਈਆਂ ਪਾੜ ਗਈਆਂ ਤੇ
ਦੇ ਰਹਿੰਦੇ ਆ।
ਵਾਲੇ ਬੰਦੇ ਨੇ,
ਅੱਛਾ, ਉਹਨੇ ਲੈਂਟਰ ਉਹਨਾਂ ਦੇ ਪਏ।
ਆਹ ਕੁੜੀ ਸਾਡੀ
ਉਹ ਲੈਂਟਰ ਤੇ ਬਾਲੇ ਵਾਲਾ ਤੇ ਲੁਕਣਾ ਲੁਕਣਾ ਇਹ ਹੁਣ ਇਹ ਥੋੜਾ ਜਿਹਾ ਸਫਾਈ।
ਹਾਂ, ਪਰ ਹਾਂ ਇਹਨਾਂ ਦਾ ਇਹਨਾਂ ਦਾ ਹੋਰ ਹੋਰ ਰਿਸਕ ਵੀ ਆ।
ਹਾਂ, ਰਿਸਕੀ ਵੀ ਹੈ।
ਨਹੀਂ ਨਾਲੇ ਰਿਸਕ ਵੀ ਆ ਭਾਜੀ, ਕਿਉਂਕਿ ਥੱਲੇ ਜਦੋਂ ਪਾਣੀ ਖੜਾ, ਛੱਤਾਂ ਤੇ ਖੜੇ ਆ, ਛੱਤਾਂ ਵੀ ਮਰ ਜਿੱਦਾਂ ਉਹ ਛੱਤ ਡਿੱਗੀ ਆ, ਬਿਲਕੁਲ
ਤੇ ਉੱਤੋਂ ਮੀਂਹ ਪੈਣ ਡਿਆ, ਉੱਪਰੋਂ ਉੱਪਰੋਂ ਮੀਂਹ ਪੈਣ ਡਿਆ।
ਚੋਂਦਾ ਸੀ ਉੱਤੋਂ ਵੀ ਉੱਤੋਂ
ਰਿਸਕੀ ਵੀ ਆ
ਮੀਂਹ ਤੁਹਾਨੂੰ ਪਤਾ ਕਿੰਨਾ ਚਿਰ ਪਿਆ ਰਿਹਾ,
ਵੀ ਚੋਂਦਾ।
ਬਿਲਕੁਲ।
ਹੁਣ ਵੀ ਦਿਨ ਕਿੰਨਾ ਲੱਗਾ ਵੇ ਭੈੜਾ।
ਚਲੋ ਕੋਈ ਗੱਲ ਨਹੀਂ, ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ, ਸਾਰਾ ਕੁਝ ਪਰਮਾਤਮਾ ਨੇ।
ਕੋਈ ਨਹੀਂ ਭਾਜੀ, ਮੇਰਾ ਤੇ ਕੋਈ ਤੋੜ ਮੈਂ ਗਰੀਬੀ, ਮੇਰੇ ਸਿਰ ਤੇ ਬੰਦਾ ਵੀ ਹੈ।
ਇੱਥੇ ਪੇਟੀ ਇਹਦੀ ਭਿੱਜ ਗਈ ਸਾਰਾ ਕੁਝ ਡਰ ਡਰ
ਕੋਈ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਪਰਮਾਤਮਾ ਨੇ ਕਰਨਾ, ਬੰਦੇ ਨੇ ਕਿਸੇ ਨੇ ਕੁਝ ਨਹੀਂ ਕਰਨਾ, ਵਾਹਿਗੁਰੂ ਨੇ ਆਪੇ ਹੀ ਕਰ ਦੇਣਾ ਜੀ ਸਾਰਾ ਕੁਝ ਸੈੱਟ।
ਉਹ ਬੁੱਢੇ ਦਾ ਫੇਰ ਬਣਾਉਣੀ ਤਾਂ ਅੱਜ ਅਗਲਾ ਘਰ।
ਇਹ ਇਹ ਕਾ ਠੀਕ ਹੈ ਜੀ ਇੱਥੇ
ਇਹ ਨਹੀਂ, ਇਹ ਵੀ ਇਦਾਂ ਦਾ ਹੀ ਆ, ਵੇਖ ਲਓ ਸਾਰੇ।
ਪਾਣੀ ਇੱਧਰ ਵੀ ਫਿਰਿਆ ਇਹਦਾ ਬਾਲਿਆਂ ਵਾਲਾ।
ਪਾਣੀ ਇਹਨਾਂ ਨੂੰ ਮਾਰ ਪਈ ਆ।
ਇਹਨਾਂ ਨੂੰ ਹਾਂ
ਤੇ ਹੈਗੇ ਇੱਥੇ ਪਰਿਵਾਰਕ ਮੈਂਬਰ ਹੈਗੇ ਜੀ ਕੋਈ?
ਹਾਂ,
ਹੈਗਾ ਮਾਰ ਇਹਨੂੰ ਪਾਣੀ ਦੀ ਪਈ ਆ ਬਾਲਿਆਂ ਵਾਲੇ ਇਹਨਾਂ ਦੇ ਵੀ।
ਪਈ ਮਾਰ ਪਈ, ਬਾਕੀ ਥੋੜਾ ਚਲੋ
ਅੱਛਾ ਜੀ,
ਹਾਂ ਵੇਖੋ।
ਭੈਣੇ ਤੁਹਾਡਾ ਘਰ ਹੈ ਜੀ ਇਹ?
ਹਾਂਜੀ।
ਹਾਂਜੀ।
ਤੁਹਾਡਾ ਭੈਣੇ ਕੀ ਨੁਕਸਾਨ ਹੋਇਆ ਜੀ?
ਆ ਕੋਠੇ ਚੋਂਦੇ ਚਾਂਦੇ
ਚੋਂਦੇ ਉਹਦਾ ਛੱਤ ਡਿੱਗੀ ਤਾਂ ਨਹੀਂ, ਬਚਾਇਆ ਭੈਣੇ?
ਆ ਕਾਨੇ ਵਾਲੀ ਤੇ ਜ਼ਿਆਦੀ ਆਵੇ ਇੱਧਰਲੀ ਸਾਈਡ।
ਜਿਹੜੀ ਨਹੀਂ ਡਿੱਗਣ ਵਾਲੀ ਉਹ ਉਹ ਪੋਲੀਆਂ ਹੋ ਗਈਆਂ ਵਾ, ਉੱਤੋਂ ਪਾਣੀ ਪੈ ਪੈ ਕੇ ਆ ਵੇਖੋ ਪਾਟ ਗਈ।
ਆ ਪੋਲੀ ਜੀ ਹੋਈ ਕਾਨੇ ਵਾਲੀ। ਆ ਜਿਹੜੀ
ਉੱਪਰ ਮੈਨੂੰ ਲੱਗਦਾ ਉੱਦਾਂ ਵੀ ਬਾਪੂ ਜੀ ਮਕਾਨ ਕੱਚੇ ਹੀ ਆ, ਫਰਸ਼ ਲੱਗਿਆ ਨਹੀਂ ਉੱਤੇ?
ਨਾ ਨਾ।
ਨਾ ਜੀ ਨਾ, ਲੈਂਟਰ ਵਾਲੇ ਨਹੀਂ, ਬਾਲਿਆਂ ਵਾਲੇ।
ਆਹ ਕੱਚੇ ਹੀ ਆ ਨਾ ਮਕਾਨ।
ਕੱਚੇ ਆ ਨਾ, ਕੱਚੇ ਆ।
ਠੀਕ ਆ।
ਲੈਂਟਰ ਹੋਏ ਤੇ ਫੇਰ ਤੇ ਬਚਾਅ ਹੋ ਜਾਂਦਾ। ਇਹ ਗਲ ਗਏ ਕਹਿੰਦੇ ਕੀ
ਤੁਹਾਡੇ ਕੋਲ ਉਹ ਆਟਾ ਆਇਆ ਪਿਆ ਦਾ ਮਤਲਬ ਤੁਹਾਡੇ ਕੋਲ ਰਸਦ ਤਾਂ ਪਹੁੰਚੀ ਆ ਇੱਥੇ ਹੈ ਨਾ?
ਆ ਰਸਤ ਪਹੁੰਚੀ ਆਉਣ ਅੱਗੇ।
ਰਸਦ ਪਹੁੰਚੀ ਆ। ਇਹ ਇਹ ਸੰਸਥਾਵਾਂ ਵੱਲੋਂ ਆਈ ਆ ਜਾਂ ਸਰਕਾਰ ਵੱਲੋਂ ਆਈ ਆ ਜੀ?
ਪਤਾ ਨਹੀਂ ਜੀ ਕੌਣ ਕੌਣ ਦੇ ਗਿਆ।
ਅੱਛਾ, ਮਤਲਬ ਪਹੁੰਚ ਗਏ ਆ।
ਆ ਪਹੁੰਚ ਗਿਆ।
ਤੁਹਾਡੇ ਕੋਲ ਰਾਸ਼ਨ ਹੈਗਾ ਆ, ਰਾਸ਼ਨ ਦੀ ਪ੍ਰੋਬਲਮ ਨਹੀਂ।
ਹਾਂ ਹਾਂ ਹਾਂ, ਸਾਨੂੰ ਬਸ ਇਹ ਇਹ ਸਾਡਾ ਜ਼ਿਆਦਾ ਨੁਕਸਾਨ।
ਇਸ ਵੇਲੇ ਮਕਾਨਾਂ ਦੀ ਜਿਹੜੀ ਸਮੱਸਿਆ ਉਹ ਉਹ ਨੁਕਸਾਨ ਹੈ ਨਾ ਚੱਲਦਾ। ਠੀਕ ਆ। ਕੀ ਨਾਮ ਭੈਣੇ ਤੁਹਾਡਾ?
ਇੱਕ ਸਾਨੂੰ
ਕੋਮਲ।
ਇੱਕ ਸਾਨੂੰ ਲੀੜੇ ਕੱਪੜੇ ਦੀ ਤੰਗੀ ਬੜੀ ਆ।
ਕੋਈ ਨਹੀਂ ਬਾਬਾ ਜੀ, ਤੁਹਾਡੇ ਸਾਰਾ ਕੁਝ ਕੱਪੜੇ ਸਾਡੇ ਕੋਲ ਪਹੁੰਚ ਗਏ ਹੋ ਆ ਸਾਰਾ ਕੁਝ। ਅਸੀਂ ਅੱਜ ਸਿਰਫ ਦੇਖ ਕੇ ਕੱਪੜੇ ਤੁਹਾਡੇ ਕੋਲ ਕੱਲ੍ਹ ਜਾਂ ਪਰਸੋਂ ਅਸੀਂ ਪਹੁੰਚਦੇ ਕਰ ਦੇਣੇ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਕੱਪੜੇ ਤੁਹਾਡੇ ਕੋਲ ਪਹੁੰਚ।
ਇੱਕ ਮੰਜਿਆਂ ਖਣੋਂ ਤੰਗੀ ਰੁੜ ਗਏ ਆ ਤੇ ਉਹ ਜ਼ਰੂਰੀ ਬਣੇ ਦਿਓ ਸਾਨੂੰ ਜ਼ਰੂਰ।
ਮੰਜੇ ਮੰਜੇ ਵੀ
ਵਾਹਿਗੁਰੂ ਅੱਗੇ ਬਾਬਾ ਜੀ ਅਰਦਾਸ ਕਰਨੀ ਉਹਨੀ, ਪਰਮਾਤਮਾ ਨੇ ਸਭ ਕੁਝ ਪਹੁੰਚਦਾ ਕਰ ਦੇਣਾ ਜੀ, ਹੈ ਨਾ?
ਠੀਕ, ਚੰਗਾ ਜੀ।
ਵਾਹਿਗੁਰੂ ਕਰਨੇ, ਬੰਦਾ ਬੰਦੇ ਨੇ ਕੁਝ ਨਹੀਂ ਕਰਨਾ ਜੀ।
ਹਾਂਜੀ।
ਕੀ ਨਾਂ ਭੈਣੇ ਤੁਹਾਡਾ?
ਕੋਮਲ।
ਕੋਮਲ। ਘਰ ਵਾਲੇ ਦਾ ਨਾਂ ਭੈਣੇ ਕੀ ਆ?
ਬਿੰਦਰ।
ਬਿੰਦਰ।
ਤੁਹਾਨੂੰ ਭੈਣੇ ਕੋਈ ਹੋਰ ਕੋਈ ਮਦਦ ਮਕਾਨ ਲਈ ਜਾਂ ਕੋਈ ਮਦਦ ਆਈ ਕੋਈ ਪੈਸੇ ਦੀ? ਸੱਚ ਦੱਸਣਾ, ਝੂਠ ਨਹੀਂ ਮੇਰਾ ਭੈਣਾ ਬੋਲਣਾ।
ਪੈਸੇ ਨੀ ਸਾਨੂੰ ਮਿਲੇ,
ਨਾ, ਸਾਨੂੰ ਨਹੀਂ ਮਿਲੇ।
ਨਹੀਂ, ਪੰਜ ਹਜ਼ਾਰ ਜਿਹੜਾ ਉਹਨਾਂ ਨੂੰ ਮਿਲਿਆ, ਤੁਹਾਨੂੰ ਨਹੀਂ
ਪੈਸੇ ਨੀ
ਉਹ ਹਾਂ, ਉਹਨਾਂ ਨੂੰ ਮਿਲ
ਮਿਲਿਆ?
ਸਾਨੂੰ ਨੀ ਮਿਲਿਆ।
ਗਿਆ, ਸਾਨੂੰ ਨਹੀਂ। ਮੈਂ ਤੇ
ਆਹ ਮਾਮਾ ਵੀ
ਤੁਹਾਨੂੰ ਭੈਣੇ ਨੂੰ ਮਿਲਿਆ?
ਮੈਂ ਤੇ ਇਹੀ ਰਹਿ ਗਏ, ਅਸੀਂ ਦੋਵੇਂ ਗਵਾਂਢੀਆਂ, ਨਾ ਇਹਨਾਂ ਨੂੰ ਮਿਲਿਆ ਨਾ ਮੈਨੂੰ।
ਇੱਥੇ ਹੀ, ਸਾਨੂੰ ਮਿਲੇ ਨੀ। ਅਸੀਂ ਤੇ ਕਿਸੇ ਦੇ ਘਰ।
ਤੁਹਾਡਾ ਭੈਣੇ ਮੋਬਾਈਲ ਨੰਬਰ ਬੋਲਿਓ ਕਿੰਨਾ?
ਦੱਸ।
ਇੱਥੇ ਲਿਖਿਆ ਹੋਣਾ।
ਅੱਛਾ, ਤੇ ਮੇਰਾ ਨਾਂ ਲਿਖ ਲਓ, ਮੋਬਾਈਲ ਮੁੰਡੇ ਕੋਲ ਆ, ਉਹ ਦਿਖਾਊਗਾ।
ਮੋਬਾਈਲ ਨੰਬਰ ਬੋਲ ਦਿਓ। ਇਹ ਕੋਈ ਗੱਲ ਨੀ। ਇਹ ਇਹ ਭੈਣ ਇਹਨਾਂ ਦੇ ਪਰਿਵਾਰ 'ਚ ਇੱਥੇ ਕੌਣ ਕੌਣ ਰਹਿੰਦੇ ਇਹ?
ਇਹ ਇਹਦੀ ਉਹਨਾਂ ਦੀ ਬੁੱਢੇ ਦੀ ਨੂੰਹ ਆ, ਉਹ ਜਿਹੜਾ ਮੇਰੇ ਲਾਗੇ ਖਲੋਤਾ ਸੀ, ਮੇਰੇ ਨਾਲ ਹੀ ਜਿਹੜਾ ਸੀ, ਉਹ ਬਿੰਦਰ ਆ।
ਇਹਨਾਂ ਦੇ ਘਰ ਵਾਲੇ ਜੀ?
ਉਹ ਉਹ ਕਿਸੇ ਦੀ ਹੱਥੜੀ ਉਥੜੀ ਕਰਦਾ ਵਿਚਾਰਾ।
ਅੱਛਾ, ਕਿਸੇ ਦੇ ਕੰਮ ਕਰਦੇ ਹੋ, ਦਿਹਾੜੀ ਕਰਦੇ ਆ ਨਾ ਉਹ।
ਆਹ ਹਾਂਜੀ ਹਾਂਜੀ। ਤੇ ਤੇ ਮੇਰਾ ਨਾਂ ਲਿਖ ਲਓ, ਆ ਲਾਲ ਦਾ ਘਰ ਵੇਖ ਲਓ ਤੇ ਰੂੜ ਸਿੰਘ ਆ, ਅੱਗੇ ਤੁਸੀਂ ਵੀਡੀਓ ਬਣਾਈ ਆ ਉਹਦੀ, ਰੂੜ ਸਿੰਘ।
ਠੀਕ ਹੈ, ਹਾਂਜੀ। ਕੋਈ ਨਹੀਂ ਬਾਬਾ ਜੀ, ਉਹ ਵੀ ਦੇਖ ਲੈਂਦੇ ਹਾਂ। ਭੈਣ ਉਹਨਾਂ ਦਾ ਨੰਬਰ ਆਪਾਂ ਨੋਟ ਕਰ ਲਈਏ।
ਅੱਛਾ ਠੀਕ, ਚਲੋ ਕਰ ਲਓ, ਫੇਰ ਬਾਅਦ ਚ ਲਿਖ ਲਓ। ਚੱਲ ਫਿਰ ਤੁਸੀਂ ਬਾਅਦ ਚ ਲਿਖ ਲਓ।
ਚਲੋ ਬਾਅਦ ਚ ਮੈਨੂੰ ਉੱਥੇ ਅੱਗੇ ਆ ਕੇ ਨੰਬਰ ਲਿਖਾ ਦਿਓ ਤੁਸੀਂ, ਹੈ ਨਾ?
ਚੱਲ ਆ ਜਾਓ ਫਿਰ, ਆ ਜਾਓ, ਮੈਂ ਆ ਜਾਓ, ਮੈਂ ਲਿਖਾਉਣਾ ਨੰਬਰ।
ਅੱਗੇ ਆ ਕੇ ਨੰਬਰ ਲਿਖਾ ਦਿਓ ਮੈਨੂੰ, ਕੋਈ ਨਹੀਂ।
ਨਾਲੇ ਮੇਰੇ ਬਣਿਆ ਨਹੀਂ ਰਹਿੰਦਾ, ਜਿਹੜਾ ਕੋ ਬਚ ਗਿਆ ਉਹ ਉਹ ਵੀ ਨਾ ਹੋਇਆ ਵਰਗਾ ਗਲ ਗਏ, ਕਿਹੜੇ ਹੁਣ ਧੋਣ ਵਾਲੇ ਰਹਿ ਗਏ।
ਅੱਛਾ, ਕੱਪੜੇ ਕੁੱਪੜੇ ਵੀ ਸਾਰੇ ਨੁਕਸਾਨ ਹੋ ਗਿਆ ਨਾ।
ਹਾਂਜੀ, ਬਿਸਤਰੇ ਹੀ ਆ ਸਾਰੇ ਇਹ, ਅਜੇ ਤੇ ਬੜੇ ਛੋਟਾ ਆ ਉਹ, ਇਹ ਤੋਂ ਵੰਡੇ ਸਾਡੇ ਕੋਲ।
ਹਾਂਜੀ ਹਾਂਜੀ ਹਾਂਜੀ। ਤੇ ਇੱਥੇ ਤੁਹਾਡੇ ਅੰਦਰ ਇੱਥੇ ਬਾਬਾ ਜੀ ਕਿੰਨਾ ਕੁ ਕਿੰਨਾ ਪਾਣੀ ਵੜ ਕੇ ਘਰ?
ਆਹ ਵੇਖੋ ਆਣ ਆ ਵੇਖੋ, ਇੱਧਰ ਵੇਖ ਲਓ।
ਆਹ ਵੇਖੋ ਸਾਰੇ ਪਾਣੀ, ਆਹ ਇੱਧਰ ਵੇਖੋ, ਇੱਧਰ ਵੇਖੋ, ਉਹ ਪਾਣੀ ਉਹ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅੱਛਾ, ਉਹ ਉੱਥੇ ਉਹਨਾਂ ਨਾਲ ਪਾਣੀ ਵੜ ਗਿਆ ਸੀ ਨਾ ਘਰਾਂ ਦੇ ਵਿੱਚ।
ਆ ਹਾਂਜੀ ਹਾਂਜੀ।
ਫਿਰ ਤੁਸੀਂ ਵੀ ਛੱਤਾਂ ਦੇ ਉੱਤੇ ਰਹੇ ਜੀ?
ਅਸੀਂ ਅਸੀਂ ਲੈਂਟਰ ਵਾਲੇ ਕੋਠਿਆਂ ਤੇ
ਹਾਂ, ਅਸੀਂ ਉਹਨਾਂ ਕਿਸੇ ਵੱਲ ਚੱਲ ਗਏ ਲੈਂਟਰ ਵਾਲੇ ਤੇ ਇੱਥੇ।
ਹਾਂ, ਕਿਉਂਕਿ ਤੁਹਾਡੇ ਛੱਤਾਂ ਵੀ ਬੜੇ ਛੱਤਾਂ ਤੇ ਵੀ ਨਹੀਂ ਰਹਿ ਸਕਦੇ।
ਟੈਲਾਂ ਡਿੱਗਣ ਡਈਆਂ ਵਾ
ਆਹ ਵੇਖੋ, ਇੱਧਰੋਂ ਟੇਲਾਂ ਡਿੱਗਣੀਆਂ ਵਾ, ਉਹ ਕੰਧ ਪਾਟ ਗਈ ਇੱਧਰ ਦੀ।
ਤੇ ਬਾਲੇ ਗਲੇ
ਅਸੀਂ ਸੌਂਦੇ ਆ, ਅਸੀਂ ਤੇ ਕਿਸੇ ਵੱਲ ਜਾ ਕੇ ਸੌਂਦੇ ਆ, ਉਹ ਡਿੱਗਦੀਆਂ
ਅੱਛਾ, ਹੁਣ ਵੀ ਤੁਸੀਂ ਇੱਥੇ? ਹਾਂ, ਕਿਉਂਕਿ ਛੱਤ ਡਿੱਗਣੇ ਵਾਲੀ ਹੋਈ ਆ ਨਾ।
ਛੱਤ ਬਹਿ ਗਈ ਆ ਨਾ ਉੱਤੋਂ।
ਛੱਤ ਡਿੱਗ ਪਈ, ਡਿੱਗਣੇ ਵਾਲੀ ਹੋਈ ਆ।
ਹਾਂਜੀ, ਤੇ ਕੰਧਾਂ ਪਾਟ ਗਈਆਂ, ਉਹ ਬਾਹਰ ਆ ਵੇਖੋ ਤੇ ਪਾਣੀ ਇੰਨਾ ਇੰਨਾ ਚੜ ਗਿਆ ਵਿੱਚ। ਉਹ ਵੇਖੋ ਇਹ ਗਿੱਠੀ ਬਰਾਬਰ ਤੱਕ।
ਹਾਂ, ਠੀਕ ਹੈ, ਠੀਕ ਹੈ ਜੀ। ਚਲੋ ਸਾਡੇ ਕੋਲ ਇੰਨਾ ਹੈਗਾ ਵੀ ਰਸਦ ਪਹੁੰਚੀ, ਉਹ ਸਾਡੇ ਕੋਲ ਪਾਣੀ ਪੂਣੀ ਸਮਾਨ ਪਿਆ।
ਨਾਂ ਲਿਖਣਾ, ਨਾਂ ਲਿਖ ਲਓ
ਹਾਂਜੀ, ਸਮਾਨ।
ਨਹੀਂ, ਉਹ ਵਿਚਾਰੇ ਬੜੇ
ਨਾਂ।
ਨਾਲ ਮੋਬਾਈਲ ਨੰਬਰ ਦੇ ਜਗਤਾਰ ਸਿੰਘ।
ਹਾਂਜੀ ਹਾਂਜੀ।
ਆਹ ਵੇਖੋ, ਆਹ ਅੰਦਰ ਜਿਹੜਾ ਫਰਿੱਜਾਂ ਫਰੁੱਜਾਂ ਜੋ ਪਾਣੀ 'ਚ ਪੇਟੀ 'ਚ ਤਰਨ ਡਈਆਂ।
ਅੱਛਾ, ਇਹ ਫਿਰ- ਫਰਿੱਜਾਂ ਫਰੁੱਜਾਂ ਸਾਰਾ ਡੁੱਬ ਗਿਆ ਨਾ।
ਪੇਟੀ ਵੀ ਸਾਰਾ ਕੁਛ।
ਹੁਣ ਚੱਲਦੀ ਕੋਈ ਚੀਜ਼ ਨਹੀਂ।
ਹਾਂਜੀ।
ਇਸ ਤਰ੍ਹਾਂ ਰਹਿੰਦੇ ਗਰਮੀ 'ਚ।
ਆ ਦੂਜੇ ਕਮਰੇ ਦੂਜੇ ਕਮਰੇ 'ਚ ਆ ਵੇਖੋ ਭੜੋਲਾ ਤਰਨ ਡਿਆ।
ਨਾ ਫਰਿੱਜ ਵੀ।
ਇਹ ਇਹ ਘਰ ਕਿਹਨਾਂ ਦਾ ਜੀ ਇਹ?
ਇਹ ਰੂੜ ਸਿੰਘ
ਮੇਰਾ।
ਤੁਹਾਡਾ ਬਾਪੂ ਜੀ ਇਹ?
ਹਾਂਜੀ, ਆ ਵੇਖੋ ਇਦਾਂ ਹੀ ਭੜੋਲੇ ਭੜਾਲੇ ਦੂਜੇ ਕਮਰੇ 'ਚੋਂ।
ਇਹ ਬਾਪੂ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਸੱਤਰ ਸਾਲ ਜੀ।
ਛਿਹੱਤਰ ਸਾਲ ਹੈ ਨਾ। ਇਹ ਕੀ ਕੀ ਕੰਮ ਕਰਦੇ ਜੀ?
ਮੈਂ ਮਿਹਨਤ ਮੁਹਨਤ ਹੀ ਕਰਦਾ ਜੀ।
ਬੱਚੇ ਕਿੰਨੇ?
ਬੱਚੇ ਮੇਰੇ ਤਿੰਨ ਕਾਕੇ ਆ ਤੇ ਇੱਕ ਗੁੱਡੀ ਆ।
ਤਿੰਨ ਬੇਟੇ ਹੈ ਨਾ।
ਹਾਂਜੀ।
ਕੀ ਕੰਮ ਕਰਦੇ ਜੀ?
ਉਹ ਵੀ ਦਿਹਾੜੀ ਦੂੜੀ ਇਦਾਂ ਹੀ ਕਰਦੇ ਆ।
ਪਰਿਵਾਰ ਦਾ ਕੋਈ ਹੋਰ ਕਮਾਈ ਦਾ ਸਾਧਨ ਜੀ?
ਹਾਂਜੀ।
ਕਮਾਈ ਦਾ ਸਾਧਨ ਪਰਿਵਾਰ ਦਾ ਕੋਈ?
ਬਸ ਕਰਦੇ ਹੋਰ ਨਹੀਂ।
ਲੇਬਰ ਹੀ ਕਰਦੇ ਤਿੰਨੇ ਨਾ। ਆਹੀ ਮਕਾਨ ਹੈ, ਇਸ ਤੋਂ ਬਿਨਾਂ ਕੋਈ ਹੋਰ ਮਕਾਨ ਤਾਂ ਨਹੀਂ? ਮੇਰਾ ਵੀਰ ਝੂਠ ਨਾ ਬੋਲ, ਜੋ ਸੱਚ ਸੀ ਉਹ ਨਾ ਜਾਣਕਾਰੀ ਪੂਰੀ।
ਮੇਰੇ ਇਹੋ ਹੀ ਆ ਜੀ।
ਅੱਛਾ, ਇਹੀ ਹੈ। ਤਿੰਨ ਤੇ ਤਿੰਨੇ ਬੱਚੇ ਤੁਹਾਡੇ ਇੱਥੇ ਰਹਿੰਦੇ, ਤਿੰਨੇ ਬੇਟੇ?
ਨਹੀਂ, ਇੱਕ ਇੱਕ ਬਾਹਰ ਰਹਿੰਦਾ ਜੀ।
ਇੱਕ ਇੱਕ ਬਾਹਰ ਰਹਿੰਦਾ, ਉਹ ਕੁਆਰਾ ਜੀ।
ਬਾਹਰ ਕਿੱਥੇ, ਗੁਜਰਾਤ ਚ ਰਹਿੰਦਾ? ਉੱਥੇ ਕੀ ਕੰਮ ਕਰਦਾ? ਕੰਪਨੀ 'ਚ ਕੰਮ ਕਰਦਾ। ਠੀਕ ਹੈ। ਤੁਸੀਂ ਮਤਲਬ ਇੱਥੇ ਰਹਿੰਦੇ ਸਾਰੇ ਬਾਕੀ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਤੁਹਾਡਾ ਮੋਬਾਈਲ ਨੰਬਰ ਮੈਨੂੰ ਬੋਲਿਓ ਜੀ ਕੋਈ।
ਇਹ ਅਠਾਨਵੇਂ ਪੰਜ ਬਵੰਜਾ
ਅਠਾਨਵੇਂ ਪੰਜ ਸੌ ਬਵੰਜਾ, ਹਾਂਜੀ।
ਪੈਂਤੀ ਨੌ ਸੌ ਨੌ ਚੌਵੀ।
ਪੈਂਤੀ ਤੇ ਇੱਕ ਮੈਨੂੰ ਹੋਰ ਦੱਸਿਓ, ਤੁਹਾਨੂੰ ਕੁਝ ਹੋਰ ਪੈਸਿਆਂ ਦੀ ਮਦਦ ਸ- ਕੋਈ ਮਿਲੀ ਕੋਈ ਹੋਵੇ ਕਿਸੇ?
ਅਜੇ ਤੱਕ ਤਾਂ ਨਹੀਂ।
ਨਹੀਂ, ਜਿਹੜਾ ਉਹ ਪਿੱਛੇ ਪਰਿਵਾਰ ਵਾਲਿਆਂ ਨੂੰ ਪੰਜ ਹਜ਼ਾਰ ਮਿਲਿਆ ਤੁਹਾਨੂੰ?
ਉਹਨਾਂ ਨੂੰ ਮਿਲ ਗਿਆ।
ਅੱਛਾ, ਤੁਹਾਨੂੰ ਉਹ ਪੰਜ ਹਜ਼ਾਰ ਵੀ ਨਹੀਂ ਮਿਲਿਆ?
ਨਹੀਂ ਮਿਲਿਆ, ਸਾਨੂੰ ਨਹੀਂ ਮਿਲਿਆ ਨਾ ਇਹ ਬੁੱਢੇ ਨੂੰ ਨਾਲ ਦੇ ਕਈਆਂ ਕਈਆਂ ਨੂੰ ਦੇ ਗਏ ਆ, ਉਹਨਾਂ ਨੂੰ ਮਿਲੇ ਦੋ ਤਿੰਨ ਘਰਾਂ ਨੂੰ।
ਦੇ ਕੇ ਗਏ ਸੀ, ਉਹ ਡਾਕਟਰ ਸੀ ਆਏ।
ਨਹੀਂ, ਡਾਕਟਰ ਕੋਈ ਜਾਣੀ ਕਿ ਉਦਾਂ ਸਰਕਾਰੀ ਜਾਂ ਕੋਈ ਉਦਾਂ ਪ੍ਰਾਈਵੇਟ ਤੌਰ ਆਪਣੇ ਤੌਰ ਤੇ ਮਦਦ ਕਰਨ ਉਦਾਂ ਵਾਸਤੇ ਕੋਈ ਹੋਵੇ ਨਾ।
ਉਦਾਂ ਮਦਦ ਕਰਨ ਦੇ ਗਏ ਸੀ।
ਖਲੋ ਕੇ ਆਏ ਆ ਪਹਿਲੋਂ, ਮੈਨੂੰ ਵੀ ਆਂਦੇ ਮਿਲਣਗੇ ਨਾ, ਮੈਨੂੰ ਮਿਲੇ ਨਾ ਨਾਲ ਵਾਲੇ ਘਰ।
ਚਲੋ ਉਹ ਤਾਂ ਅਗਲੇ ਦਾ ਹਰੇਕ ਦਾ ਆਪੋ ਆਪਣਾ ਹੁੰਦਾ, ਕੋਈ ਗੱਲ ਨਹੀਂ ਇਹਦੇ।
ਨਹੀਂ ਮੰਗਦੇ।
ਹਾਂਜੀ ਹਾਂਜੀ।
ਉਦਾਂ ਜੇ ਕੋਈ ਭੈਣ ਭਰਾ ਮਦਦ ਕਰਦੇ ਠੀਕ ਹੈ, ਨਹੀਂ ਤੇ
ਬਿਲਕੁਲ ਬਿਲਕੁਲ ਕਰ- ਕਰਨ ਠੀਕ ਹੈ ਠੀਕ ਹੈ, ਓਕੇ
ਉਹ ਤੇ ਸਾਰਿਆਂ ਦੇ ਨਾਲ ਹੀ ਆ।
ਉਹਦੇ ਨਾਲ ਹੀ ਅਸੀਂ ਸਾਰਿਆਂ ਦੇ।
ਹਾਂਜੀ।
ਉਹਨਾਂ ਨੂੰ ਖਿਆਲ ਭੁੱਲ ਗਿਆ ਤੇ ਤੇ ਉੱਥੇ ਵੀ ਗਿਆ ਆਖਣਾ, ਇਹਦਾ ਬਹੁਤਾ ਡੂੰਘਾ ਸੀ ਅੰਦਰ ਬੜਾ ਪਾਣੀ।
ਅੱਛਾ ਜੀ।
ਵਿਚਾਰੇ ਦਾ ਕਮਰਾ ਵੇਖੋ ਕੀ ਆ।
ਓਏ ਹੋਏ।
ਡੂੰਘਾ ਟੋਇਆ ਹੀ ਆ ਜੀ। ਆ ਵੇਖੋ ਕਿੰਨਾ ਨੀਵਾਂ ਥਾਂ ਆ, ਬਾਲਿਆਂ ਵਾਲਾ ਕਮਰਾ ਵਿਚਾਰੇ ਦਾ।
ਆਹ ਦੇਖੋ ਸੰਦੀ।
ਆ ਵੇਖੋ ਇਹਨਾਂ ਇਹਨਾਂ ਨੂੰ ਡੂੰਘਾ।
ਤਿੰਨ ਢਾਈ ਤਿੰਨ ਫੁੱਟ ਦਾ ਪੈਸੇ ਹੀ ਪਹਿਲੇ ਕਮਰਾ ਬਾਪੂ ਦਾ ਪਿਆ ਤਾਂ ਨੀਵਾਂ ਨਾ।
ਇੱਥੇ ਉਹ ਪਾਣੀ ਦੂਰ ਤੱਕ ਗਿਆ, ਪੰਜ ਛੇ ਪੰਜ ਪੰਜ ਫੁੱਟ ਪਾਣੀ ਸੀ ਇੱਥੇ।
ਅੱਛਾ ਜੀ।
ਹਾਂ, ਅੰਦਰਾ ਪੇਟੀ ਤਰਦੀ ਫਿਰਦੀ ਆ, ਲੀੜੇ ਸਾਰੇ ਭ- ਭ- ਭਿੱਜੇ ਪਏ ਨੇ ਅੰਦਰ। ਆ ਪੇਟੀ ਵੇਖੋ, ਆ ਲੀੜੇ ਕਮਰੇ ਦੇ ਅੰਦਰ ਦੇ ਵਿੱਚ ਲੀੜੇ।
ਅੱਛਾ, ਉਹ ਸਾਰੇ ਲੀੜੇ ਲੂੜੇ ਬਾਪਾ ਜੀ ਖਰਾਬ ਹੋ ਗਏ ਤੁਹਾਡੇ ਸਾਰੇ?
ਹੋ ਗਏ ਪਏ ਨੇ ਹਾਲੇ।
ਹਾਏ ਵਾਹਿਗੁਰੂ।
ਆ ਵੇਖੋ ਬਹੁਤ ਕਾਲੀ ਵੇਖ ਕੇ ਕਾਲੀ
ਬਾਪਾ ਜੀ, ਤੁਹਾਡਾ ਮਕਾਨ ਵੀ ਜਿਹੜਾ ਸਾਰੀਆਂ ਤੇੜਾਂ ਆ ਗਈਆਂ, ਇਹ ਵੀ ਕਿਸੇ ਵੇਲੇ ਵੀ ਜਿਹੜਾ ਡਿੱਗ ਸਕਦਾ ਇਹ ਵੀ ਹਨਾ?
ਹਾਂਜੀ, ਤੇੜਾ ਆਈਆਂ ਨੇ ਕਿ ਸਾਰਾ ਕਰਾਕ ਹੋਇਆ, ਕਰਾਕ ਹੋਇਆ ਸਾਰਾ ਹੀ।
ਬਾਪੂ ਤੁਸੀਂ ਕਿ- ਇਕੱਲੇ ਰਹਿੰਦੇ ਇੱਥੇ, ਕਿੱਦਾਂ ਆ ਜੀ, ਕੌਣ ਕੌਣ?
ਨਹੀਂ ਜੀ, ਮੁੰਡੇ ਅੱਡੋ ਅੱਡੀ ਆ ਦੋਵੇਂ।
ਅੱਛਾ, ਦੋ ਤੁਹਾਡੇ ਮੁੰਡੇ, ਉਹ ਦੋਨੇ ਲੱਗ ਰਹਿੰਦੇ ਆ?
ਲੱਗ ਰਹੀ, ਅਸੀਂ ਦੋਵੇਂ ਨਹੀਂ ਲੱਗੇ ਐਸੇ ਕਮਰੇ 'ਚ।
ਇਹ ਤੁਸੀਂ ਕੌਣ? ਅੱਛਾ, ਤੁਸੀਂ ਤਾਂ ਮਾਤਾ ਦੋਨੇ ਰਹਿੰਦੇ ਜੀ ਇੱਥੇ?
ਹਾਂਜੀ, ਇੱਥੇ ਦੋਨੋਂ ਰਹਿੰਦੇ ਆ, ਸਮਾਨ ਸਾਰਾ ਸਾਡਾ ਹੀ ਆ। ਆ ਬਾਹਰ ਭਾਂਡੇ ਭੂੰਡੇ ਸਾਰੇ ਖਿਲਰੇ ਪਏ ਸਾਡੇ।
ਸਮਾਨ ਇਹਨਾਂ
ਹਾਂ।
ਇਹ ਤੁ- ਤੁਹਾਡੇ ਫਾਦਰ ਸਾਹਿਬ ਹੈ ਜੀ?
ਹਾਂ।
ਠੀਕ ਹੈ, ਠੀਕ ਹੈ। ਤੁਸੀਂ ਅਲੱਗ ਰਹਿੰਦੇ ਭਾਜੀ ਤੁਸੀਂ?
ਹਾਂ, ਇਹਨਾਂ ਦਾ ਆਪ
ਚਲੋ ਹੁਣ ਤਾਂ ਫਿਰ ਤੁਸੀਂ ਉੱਥੇ ਅ, ਆ ਹੁਣ ਇਹਨਾਂ ਦਾ ਕਮਰਾ ਜਦੋਂ ਜਦੋਂ ਹੁਣ ਕਮਰਾ ਡਿ- ਫਿਰ ਤਾਂ ਤੁਸੀਂ ਇਕੱਠੇ ਨਾਲ ਰਹਿ ਲੈਂਦੇ ਹੁਣ ਬਾਹਰ ਬਾਪੂ ਨਾਲ ਨਾਲ ਰੱਖ ਲੈਂਦੇ ਆਪਣੇ ਜੀ। ਹੁਣ ਤੁਹਾਡੇ ਕੋਲ ਕਿੰਨਾ ਥਾਂ ਹੈ ਜੀ? ਤੁਹਾਡੇ ਕਹਿੰਦੇ ਆ ਜਾਓ ਭਾਜੀ ਇੱਥੇ ਇੱਧਰ।
ਪੰਜ ਮਰਲੇ ਥਾਂ ਜੀ, ਤਿੰਨ ਤਿੰਨਾਂ ਘਰਾਂ ਨੂੰ।
ਅੱਛਾ, ਤਿੰਨ ਘਰਾਂ ਦਾ ਪੰਜ ਮਰਲੇ ਆ। ਨਹੀਂ ਤੁਹਾਡੇ ਕੋਲ ਅੱਛਾ ਇੱਕੋ ਹੀ ਕਮਰਾ ਤੁਹਾਡੇ ਕੋਲ ਵੀ?
ਨਹੀਂ, ਸਾਡੇ ਕੋਲ ਇਹ ਤੇ ਬਸ ਦੋ ਹੀ।
ਅੱਛਾ, ਨਹੀਂ, ਇਹ ਜਦੋਂ ਬਾਪੂ ਹੋਣਾ ਦਾ ਹੋ ਗਿਆ।
ਇਹ ਪਿੱਛੇ ਸਾਡਾ।
ਅੱਛਾ, ਪਿਛਲੇ ਪਾਸੇ ਤੁਹਾਡਾ ਆ। ਠੀਕ ਹੈ। ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ?
ਘੁੰਮਣ ਸਿੰਘ।
ਘੁੰਮਣ ਸਿੰਘ।
ਪਿਤਾ ਦਾ ਨਾਂ ਕੀ ਹੈ ਜੀ?
ਫੌਜਾ ਸਿੰਘ।
ਫੌਜਾ ਸਿੰਘ। ਉਮਰ ਬਾਪਾ ਜੀ ਕਿੰਨੀ ਆ?
ਅਠੱਤਰ ਸਾਲ ਦੀ।
ਬਾਬਾ ਜੀ, ਪਹਿਲਾਂ ਵੀ ਅਠੱਤਰ ਸਾਲ ਦੀ ਉਮਰ ਹੋ ਗਈ, ਪਹਿਲਾਂ ਵੀ ਕਦੇ ਇਦਾਂ ਨੁਕਸਾਨ ਹੋਇਆ ਇੱਥੇ?
ਇਹ ਨੁਕਸਾਨ ਹੋਇਆ ਜੇ ਅਠਾਸੀ ਦੇ ਵਿੱਚ, ਉਦੋਂ ਪਿੰਡ ਸੀ।
ਅੱਛਾ ਜੀ।
ਉਦੋਂ ਕਮਰਾ ਸਾਰਾ ਢਾਹ ਗਿਆ, ਸਫਾ ਹੋ ਗਿਆ ਸੀ।
ਅੱਛਾ ਜੀ।
ਇਹ ਅਠਾਸੀ ਤੋਂ ਬਾਅਦ ਚ ਆਇਆ, ਫਿਰ ਹੜ੍ਹ ਆਏ ਨੇ ਉੱਥੇ ਦੋ, ਇੱਕ ਆਇਆ ਚੁਰਾਨਵੇਂ ਚ।
ਅੱਛਾ ਜੀ।
ਇੱਕ ਤਰੰਜਾ ਤਰਿਆਨਵੇਂ ਚ, ਫਿਰ ਚੁਰਾਨਵੇਂ ਚ ਆਇਆ। ਇਹ ਚੌ ਹੜ੍ਹਾਂ ਦੀ ਮਾਰ ਪਾ ਤੀਜਾ ਹੜ੍ਹ ਆਇਆ ਕੋਠੇ ਨੂੰ।
ਹੂੰ।
ਹੈਂ, ਤੀਜਾ ਹੜ੍ਹ ਆਇਆ ਕੋਠੇ ਦੇ ਵਿੱਚ।
ਇਹ ਕੋਠੇ 'ਤੇ ਤੀਜਾ ਹੜ੍ਹ ਆ ਗਿਆ।
ਆ ਤੀਜਾ ਹੜ੍ਹ ਆ ਗਿਆ। ਉਦੋਂ ਪਾਣੀ ਥੋੜਾ ਥੋੜਾ ਆਉਂਦਾ ਰਹੀ ਐਨਾ ਨਾ।
ਪਹਿਲਾਂ ਵੀ ਇਨ- ਅੱਛਾ ਇਹ ਮਤਲਬ ਅੱਛਾ ਇਸ ਵਾਰ ਫਿਰ ਜ਼ਿਆਦਾ ਪਾਣੀ ਆਇਆ, ਜ਼ਿਆਦਾ ਨੁਕਸਾਨ ਹੋਇਆ ਹਨਾ?
ਐਤਕੀ ਜ਼ਿਆਦਾ।
ਇਸ ਵਾਰ ਪਾਣੀ ਮਤਲਬ ਜਿੰਨਾ ਹੁਣ ਪਾਣੀ ਆਇਆ ਇੰਨਾ ਨਹੀਂ ਪਹਿਲਾਂ ਕਦੇ ਵੀ ਆਇਆ ਬਾਬਾ ਜੀ।
ਇੰਨਾ ਪਾਣੀ ਨਹੀਂ ਆਇਆ ਉਦੋਂ, ਨੁਕਸਾਨ ਕੋਈ ਨਹੀਂ ਹੋਇਆ। ਹੁਣ ਜਿੰਨਾ ਨੁਕਸਾਨ ਹੋਇਆ, ਲੀੜਾ ਲੱਤਾ ਸਭ ਭਿੱਜ ਗਿਆ, ਖਰਾਬ ਹੋ ਗਿਆ, ਪੇਟੀ ਵੇਖੋ, ਪੱਖੇ ਸਭ ਖਰਾਬ ਹੋ ਗਿਆ। ਕੱਲ ਇਹ ਜਗ੍ਹਾ ਤੇ ਬੰਦੇ ਕੋਲ ਤੁਰੇ ਨਹੀਂ, ਐਵੇਂ ਨਹੀਂ ਭਾਲ ਸੀ ਇਹਦੇ ਵਿੱਚ।
ਅੱਛਾ ਜੀ।
ਅੰਦਰ ਤੁਰਿਆ ਨਹੀਂ ਜਾਂਦਾ ਖ- ਬੰਦੇ ਕੋਲ। ਆਹ ਹੁਣ ਤੇ ਅੱਠ ਗਈ ਆ ਜਗ੍ਹਾ, ਹਾਲੇ ਹੀ ਤਿਲਕਣ ਜਾ।
ਆ ਹੁਣ ਹਲੇ ਹਲੇ ਵੀ ਪਣਾ ਜਿਹਾ ਹੈਗਾ, ਪਰ ਉਦੋਂ ਥੋੜਾ ਸੁੱਕ ਗਿਆ, ਕੱਲ ਖੁੱਬ ਦਾ ਹੋਣਾ ਪੈਰ ਨਾ ਇਹਦੇ ਵਿੱਚ।
ਹਾਲੇ ਪਰਸੋਂ ਪੈਰ ਸੁੱਕਦਾ, ਇੱਥੇ ਤਾਂ ਬਰੂਹਾਂ ਤੋਂ ਨਹੀਂ ਤੁਰਿਆ ਜਾਂਦਾ।
ਹਾਂਜੀ ਹਾਂਜੀ।
ਹਾਂ।
ਸੰਗਤ ਜੀ, ਇਹ ਮੁਹੱਲੇ ਦੇ ਵਿੱਚ ਅਸੀਂ ਨਾ ਪੂਰੇ ਦੇ ਵਿੱਚ ਵਿਚਰ ਕੇ ਦੇਖਿਆ, ਸਾਰੇ ਦਾ ਹੀ ਉਹ ਨੁਕਸਾਨ ਹੋਇਆ ਕਿ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਇੰਨਾ ਤਬਾਹੀ ਹੋਈ ਹੈ।
ਹਾਂ, ਨੁਕਸਾਨ
ਤੇ ਬਾਪੂ ਹੁਣੀ ਦੱਸਦੇ ਆ ਕਿ ਇਹਨਾਂ ਦੇ ਉਮਰ ਦੇ ਵਿੱਚ ਪਹਿਲੀ ਵਾਰੀ ਨਹੀਂ ਦੇਖਿਆ ਪਿਆ ਇੰਨੀ ਜਿਹੜੀ ਤਬਾਹੀ ਆ ਇੱਥੇ ਹੋਈ ਆ। ਬਾਬਾ ਜੀ, ਮੈਨੂੰ ਤੁਸੀਂ ਇੱਕ ਆਪਣਾ ਕੋਈ ਮੋਬਾਈਲ ਨੰਬਰ ਲਿਖ ਦੱਸੋਗੇ ਕੁਝ?
ਇਹ ਉਹ ਮੁੰਡੇ ਦਾ ਮੋਬਾਈਲ ਨੰਬਰ।
ਚਲੋ ਉੱਥੇ ਮੈਨੂੰ ਬਾਹਰ ਭਾਵੇਂ ਲਿਖਾ ਜਾਂਦੇ ਸੀ ਹੋਰ ਪਰਿਵਾਰ ਦੇ ਨਾਲ, ਕਿਉਂਕਿ ਅਹ,
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਬਾ ਜੀ, ਕਿੱਦਾਂ ਜੀ ਹਾਲ ਚਾਲ?
ਬਸ ਕਿਰਪਾ ਜੀ।
ਤਿੰਨ ਹੜ੍ਹ ਵੇਖੇ ਜੀ ਅਸੀਂ, ਇਹ ਇੰਨਾ ਪਾਣੀ ਇੰਨਾ ਨਹੀਂ ਆਇਆ ਜਿੰਨਾ ਐਰਕਾ ਆ ਗਿਆ ਨਾ ਪਾਣੀ।
ਹਾਂਜੀ ਹਾਂਜੀ।
ਤੇ ਅੱਗੇ ਇਹਨੂੰ ਘੱਟ ਆਉਂਦਾ ਰਿਹਾ, ਐਰਕਾ ਦੋ ਹਿੱਸੇ ਵੱਧ ਪਾਣੀ ਆ ਗਿਆ।
ਜ਼ਿਆਦਾ ਤਬਾਹੀ ਮਚਾਈ ਹੈ ਨਾ।
ਤਬਾਹੀ ਲਾਤੀ ਹੜ੍ਹ ਨੇ।
ਇਹਦਾ ਖਿਆਲ ਰੱਖਿਓ ਦੋਵੇਂ ਹੀ ਜੀ ਵਿਚਾਰੇ ਉਦਾਂ ਦੇ ਜੇ। ਮੈਂ ਸਾਬਕਾ ਸਰਪੰਚ ਆ।
ਅੱਛਾ ਜੀ।
ਹਾਂਜੀ, ਮੈਂ ਸਾਬਕਾ ਸਰਪੰਚ ਆ ਤੇ ਇਹਨਾਂ ਦਾ ਖਿਆਲ ਰੱਖਿਓ ਜਰਾ, ਦੋਵੇਂ ਇੱਕੋ ਜਿਹੇ ਜੇ ਤੇ ਬਿਲਕੁਲ ਮਾੜਾ ਪ੍ਰੋਸੀਜਰ ਆ।
ਨਹੀਂ ਕੋਈ ਨਹੀਂ ਕਰਨਾ ਗੁਰੂ ਸਾਹਿਬ ਨੇ, ਅਸੀਂ ਲਿਸਟਾਂ ਜਾਰੀ ਕਰ ਦਿੰਦੇ ਹਾਂ ਨਾ ਜਿਹੜੇ ਪਰਿਵਾਰ ਕਰ ਤੇ ਹੋਊਗਾ ਜ਼ਰੂਰ।
ਹਾਂ, ਬਸ ਬਸ, ਬਸ। ਕਰਨਾ ਉਹਨੇ ਹੀ ਆ।
ਇਹ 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 ਅਸੀਂ ਤੁਹਾਨੂੰ ਪ੍ਰਮਾਤਮਾ ਵੱਲੋਂ ਕਹਿ ਲਓ, ਜਿੱਦਾਂ ਵੀ ਗੁਰੂ ਸਾਹਿਬ ਨੇ ਸਾਨੂੰ ਹਿੰਮਤ ਬਖਸ਼ੀ, ਉਹਦੇ ਲਈ ਤੁਹਾਨੂੰ ਅਸੀਂ ਭਰੋਸਾ ਦਿਵਾ ਕੇ ਜਾਂਦੇ ਹਾਂ ਕਿ ਤੁਹਾਡਾ ਇਹ ਜ਼ਰੂਰ ਇਹ ਹੋਊਗਾ, ਹਨਾ? ਹਾਂਜੀ ਹਾਂ, ਜ਼ਰੂਰ ਹੋਊਗਾ, ਹੋਊਗਾ ਜ਼ਰੂਰ। ਠੀਕ ਹੈ ਜੀ।
ਚਲੋ।
ਆਪਾਂ ਦੇਖਦੇ ਹਾਂ ਕਿ ਲੋਕਾਂ ਦਾ ਜਿੱਧਰ ਨੂੰ ਇੱਕ ਵਾਰ ਸਿੱਧੇ ਹੁੰਦੇ ਆ ਨਾ, ਇੱਕੋ ਪਾਸੇ ਹੜ੍ਹ ਲਿਆਉਂਦੇ ਆ। ਜੇ ਆਪਾਂ ਗੱਲ ਕੀਤੀ ਸੀਗੀ ਇਹ ਪਿਛਲੀ ਵਾਰ ਵੀ ਕਿ ਘੋਨੇ ਵਾਲੇ ਪਿੰਡ ਦੀ, ਆਪਾਂ ਹੁਣ ਵੀ ਘੋਨੇ ਵਾਲੇ ਪਿੰਡ ਦੇ ਵਿੱਚ ਜਾ ਕੇ ਆਏ ਆ। ਉੱਥੇ ਤਾਂ ਲ- ਮਾਹੌਲ ਹੀ ਇਦਾਂ ਦਾ ਬਣਿਆ ਜਿੱਦਾਂ ਇੱਕ ਮੇਲਾ ਨਹੀਂ ਹੁੰਦਾ, ਆਵਾਗੌਣ, ਟਰੈਲੀਆਂ, ਸੇਵਾਦਾਰ ਪਹੁੰਚੇ ਆ। ਇਹ ਮਤਲਬ ਕਿ ਸਾਰੇ ਇੱਕ ਪਿੰਡ ਵੱਲ ਨੂੰ ਭੱਜ ਪੈਂਦੇ ਜਿਹੜੇ ਪਿੰਡ ਦੀ ਕੋਈ ਵੀਡੀਓ ਵਾਇਰਲ ਹੋ ਜਾਂਦੀ ਹੈ ਨਾ। ਤੇ ਆਪਾਂ ਅੱਜ ਇਸ ਪਿੰਡ ਦੇ ਵਿੱਚ ਆਏ ਆ ਤੇ ਆਪਾਂ ਜਿੱਦਾਂ ਪਿੰਡ ਵਾਸੀਆਂ ਨਾਲ ਵੀ ਗੱਲ ਕੀਤੀ ਆ, ਆਪਾਂ ਹਾਲਾਤ ਵੀ ਦੇਖੇ ਆ।
ਮਲਕਪੁਰ ਪਿੰਡ ਹੈ ਜੀ।
ਮਲਕਪੁਰ ਪਿੰਡ ਹੈ ਨਾ ਬਈ। ਇੱਥੇ ਹੱਲੇ ਤੱਕ ਮੈਨੂੰ ਲੱਗਦਾ ਚਲੋ ਦੋ ਚਾਰ ਵੀਰ ਸਾਡੇ ਆਏ ਹੋਊਗੇ, ਪਰ ਬਹੁਤ ਘੱਟ ਸੇਵਾ ਪਹੁੰਚੀ ਜਿੰਨੀ ਇੱਥੇ ਜਿੰਨਾ ਨੁਕਸਾਨ ਹੋ ਗਿਆ ਆ। ਤੇ ਆਪਣੇ ਸਾਡੀ ਵੀ ਕੋਸ਼ਿਸ਼ ਇਹੀ ਹੈ ਕਿ ਆਪਾਂ ਗਰਾਊਂਡ ਲੈਵਲ ਤੇ ਪਹੁੰਚ ਕੇ ਸਾਰਾ ਕੁਝ ਵੈਰੀਫਾਈ ਕਰਕੇ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਦੇ ਨੁਕਸਾਨ ਹੋ ਗਏ, ਕਿਸੇ ਦੇ ਅ, ਕੱਪੜਿਆਂ ਦਾ, ਬੈੱਡਾਂ ਦਾ ਨੁਕਸਾਨ ਹੋ ਗਿਆ ਜਾਂ ਕਿਸੇ ਦੇ ਮਕਾਨ ਡਿੱਗ ਪਏ ਆ, ਉਹਦੇ ਲਈ ਜੋ ਆਪਾਂ ਹੈਲਪ ਕਰ ਸਕਦੇ, ਪਰ ਉਹਦੇ ਲਈ ਵੀ ਅਸੀਂ ਬਿਲਕੁਲ ਉਹਨੂੰ ਇੱਕ ਤਰਤੀਬ ਵਾਰ ਉਹਨਾਂ ਦੀਆਂ ਪੂਰੀਆਂ ਪਰਿਵਾਰਾਂ ਦੀਆਂ ਲਿਸਟਾਂ ਬਣਾ ਰਹੇ ਆ। ਤੇ ਲਿਸਟਾਂ ਬਣਾਉਣ ਤੋਂ ਬਾਅਦ ਫਿਰ ਉਹ ਥੋੜ੍ਹੇ ਦਿਨਾਂ ਬਾਅਦ ਵੈਰੀਫਾਈ ਕੀਤੇ ਜਾਊਗੇ ਕਿ ਉਹਨਾਂ ਪਰਿਵਾਰਾਂ ਤੱਕ ਉਹ ਕੋਈ ਮਦਦ ਦੁਬਾਰਾ ਪਹੁੰਚ ਤਾਂ ਨਹੀਂ ਕਿ ਜਿਨ੍ਹਾਂ ਦੀ ਤੱਕ ਮਦਦ ਨਹੀਂ ਪਹੁੰਚੀ, ਅਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦੇ ਮਕਾਨ ਡਿੱਗ ਪਏ ਉਹਨਾਂ ਦੇ ਮਕਾਨ ਬਣਾਉਣ ਦੀ, ਤੇ ਜਾਂ ਫਿਰ ਜਿਨ੍ਹਾਂ ਦਾ ਕੋਈ ਹੋਰ ਮਾਲੀ ਨੁਕਸਾਨ ਹੋਇਆ ਤੇ ਜਿ- ਅ, ਜਿੰਨੀ ਗੁਰੂ ਸਾਹਿਬ ਕਿਰਪਾ ਕਰਨਗੇ ਅਸੀਂ ਉਹਨਾਂ ਦੀ ਉਹ ਜਿਹੜੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਠੀਕ ਹੈ ਜੀ, ਤਾਂ ਬਿਲਕੁਲ ਕੁਲਵੰਤ ਸਿੰਘ ਜੀ ਹੋਰਾਂ ਦਾ ਨੰਬਰ ਦਿੰਦਾ ਕਿਉਂਕਿ ਇਹ ਸੰਸਥਾ ਚਲਾਉਂਦੇ Guru Ki Rasoi, ਇਹ ਆਪਣਾ ਗਰਾਊਂਡ ਲੈਵਲ ਦੇ ਉੱਤੇ ਅੱਜ ਸਰਵੇ ਵੀ ਕਰ ਰਹੇ ਆ, ਲਿਸਟਾਂ ਤਿਆਰ ਕਰ ਰਹੇ ਆ। ਇਹਨਾਂ ਤੋਂ ਜ਼ਰੂਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਵੀ ਉੱਥੇ ਪਰਿਵਾਰਾਂ ਦੀ ਮਦਦ ਹੁੰਦੀ ਹੈ, ਹੋਈ ਹੈ ਕਿ ਇਹਨਾਂ ਨੂੰ ਲੋੜ ਹੈ। ਉਹ ਕੋਸ਼ਿਸ਼ ਕਰਦੇ ਆ ਵੀ ਜਿੰਨੇ ਕੁ ਅੱਜ ਕਿਉਂਕਿ ਅ, ਇਸੇ ਪਿੰਡ ਦੇ ਵਿੱਚ ਸਰਵੇ ਕਰ ਹੋਣਾ ਹੈ, ਤਾਂ ਇਹਦੇ ਬਾਬਤ ਵੀ ਤੁਸੀਂ ਇਹਨਾਂ ਤੋਂ ਵੀ ਜਾਣਕਾਰੀ ਲੈ ਸਕਦੇ ਕਿ ਆਪਣਾ ਕਿੰਨਾ ਨੰਬਰ ਹੈ ਜੀ?
ਅੱਠ ਇੱਕ ਜ਼ੀਰੋ ਜ਼ੀਰੋ ਪੰਜ ਜ਼ੀਰੋ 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 ਅੱਠ ਤਿੰਨ, ਇਕਿਆਸੀ ਜ਼ੀਰੋ ਜ਼ੀਰੋ ਪੰਜ ਜ਼ੀਰੋ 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 ਤਿਰਾਸੀ ਜਿਹੜਾ ਐਨ ਜੀ ਓ ਦਾ ਨੰਬਰ ਹੈ।
ਠੀਕ ਹੈ ਜੀ, ਇਹ ਬਿਲਕੁਲ Guru Ki Rasoi ਦਾ ਨੰਬਰ ਹੈ ਤਾਂ।